ਤੁਸੀਂ ਬੱਚੇ ਨੂੰ ਪਹਿਲਾਂ ਤਾਂ ਪ੍ਰਿਪੇਅਰ ਕੀਤਾ ਹੈ ਕਿ ਬੇਟਾ, ਜੇ ਤੈਨੂੰ ਸਕੂਲ 'ਚ ਟੀਚਰ ਨੇ ਟੱਚ ਕੀਤਾ, ਤੁਸੀਂ ਮੈਨੂੰ ਆ ਕੇ ਦੱਸਣਾ। ਇਹ ਵੀ ਸਟੂਡੈਂਟ ਨਹੀਂ ਆ, ਸਾਡੇ ਲਈ ਆਪਣੇ ਬੱਚੇ ਹੈ। ਸਕੂਲ 'ਚ ਟੀਚਰਸ ਵੀ ਤੁਹਾਡੇ ਪੈਰੈਂਟਸ ਨੇ, ਸਾਡੇ ਨਾਲੋਂ ਵੱਧ ਤੁਹਾਡੇ ਪੈਰੈਂਟ ਉਹ ਨੇ, ਕਿਉਂਕਿ ਤੁਸੀਂ ਸੱਤ ਟੂ ਅੱਠ ਆਵਰਸ ਉਹਨਾਂ ਦੇ ਕੋਲ ਰਹਿੰਦੇ ਹੋ। ਪੇਸ਼ੈਂਸ ਲੈਵਲ ਅਸੀਂ ਆਪਣਾ ਖੁਦ ਖਤਮ ਕਰ ਚੁੱਕੇ ਹਾਂ, ਤਾਂ ਕਰਕੇ ਬੱਚਿਆਂ ਦੇ ਵਿੱਚ ਖਤਮ ਹੋਇਆ ਉਹ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ channel sattrang. ਸੋ ਜਿਵੇਂ ਤੁਸੀਂ ਮੇਰੇ ਪਿੱਛੇ ਕਾਫੀ ਅ, ਮੈਡਮਾਂ ਦੇਖ ਪਾ ਰਹੇ ਹੋ, ਇਹ ਉਹ ਟੀਚਰ ਨੇ ਜੋ ਬੱਚਿਆਂ ਨੂੰ ਪੜ੍ਹਾਉਂਦੇ ਨੇ ਔਰ ਬੱਚੇ ਅੱਜ ਆਏ ਹੋਏ ਸੀ ਜੋ ਲੇਕ ਤੇ ਖੜੇ ਨੇ, ਬੱਚਿਆਂ ਨੂੰ ਘੁਮਾਉਣ ਲੈ ਕੇ ਆਏ ਹੋਏ ਨੇ। ਸੋ ਤਮਾਮ ਗੱਲਾਂ ਬਾਤਾਂ ਕਰਾਂਗੇ ਅੱਜ ਦੇ ਦੌਰ ਦੇ ਲਈ ਕਿਸ ਤਰ੍ਹਾਂ ਬੱਚੇ ਪੜ੍ਹਦੇ ਨੇ ਤੇ ਕਿਸ ਤਰੀਕੇ ਦਾ ਪੁਰਾਣਾ ਮਾਹੌਲ ਸੀ ਤੇ ਅੱਜ ਦੇ ਦੌਰ ਨੂੰ ਕਿਸ ਤਰ੍ਹਾਂ ਦੇਖਦੇ ਨੇ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨੇਮ ਗੁਰਅਮਨਦੀਪ ਕੌਰ ਹੈ।
ਕਿੱਥੋਂ ਆਏ ਹੋ?
ਅਸੀਂ ਮੋਗਾ ਤੋਂ ਆਏ ਹਾਂ। ਅਸੀਂ ਬੱਚਿਆਂ ਨੂੰ ਲੈ ਕੇ ਆਏ ਹਾਂ ਟ੍ਰਿਪ ਦੇ ਲਈ ਚੰਡੀਗੜ੍ਹ ਘੁਮਾਉਣ ਵਾਸਤੇ ਔਰ ਮੇਰਾ ਨਾਲ ਸਾਰਾ ਸਟਾਫ ਆਇਆ ਹੈ। ਹਾਂਜੀ, ਤੇ ਹੁਣ ਅਸੀਂ ਸਭ ਤੋਂ ਪਹਿਲਾਂ ਹਜੇ ਸੁਖਨਾ ਲੇਕ ਹੀ ਪਹੁੰਚੇ ਹਾਂ, ਤਾਂ ਬੱਚੇ ਖੁਸ਼ ਨੇਗੇ ਸਾਰਾ ਕੁਝ ਦੇਖ ਕੇ। ਹਾਂਜੀ।
ਅੱਛਾ ਮੈਮ, ਕੀ ਕਹਿਣਾ ਚਾਹੋਗੇ, ਜਿੱਦਾਂ ਅੱਜ ਕੱਲ੍ਹ ਦੇ ਬੱਚੇ ਨੇ, ਸਹਿਣਸ਼ੀਲਤਾ ਬਹੁਤ ਘੱਟ ਰਹਿ ਗਈ, ਕਿਉਂਕਿ ਪਹਿਲਾਂ ਦੌਰ ਦੇਖਿਆ ਜਾਂਦਾ ਸੀ ਬੱਚਿਆਂ ਨੂੰ ਮਾਰਿਆ ਜਾਂਦਾ ਸੀ, ਕੁੱਟਿਆ ਜਾਂਦਾ ਸੀ, ਡਾਂਟਿਆ ਵੀ ਜਾਂਦਾ ਸੀ, ਪਰ ਅੱਜ ਜੇ ਥੋੜ੍ਹਾ ਜਿਹਾ ਬੱਚੇ ਨੂੰ ਡਾਂਟ ਦੋ ਤਾਂ ਬੱਚੇ ਆਪਣੇ ਮਾਂ-ਬਾਪ ਨੂੰ ਬੁਲਾ ਲੈਂਦੇ ਨੇ। ਉਹਦੇ ਬਾਰੇ ਕੀ?
ਸਰ, ਇਹ ਵੈਸੇ ਕੋਈ ਜ਼ਿਆਦਾ ਕੰਪਲੀਕੇਟਡ ਚੀਜ਼ ਨਹੀਂ ਹੈ ਮੇਰੇ ਅਕੋਰਡਿੰਗ, because ਅਸੀਂ ਡੇਲੀ ਸਟੂਡੈਂਟਸ ਨੂੰ ਡੀਲ ਕਰਦੇ ਹਾਂ, ਮੇਰੇ ਟੀਚਰਸ ਡੀਲ ਕਰਦੇ ਆ, ਹੈ ਨਾ? ਤਾਂ ਕੀ ਹੁੰਦਾ ਹੈ ਕਿ ਸਾਡੇ ਵਿੱਚ ਪਹਿਲਾਂ ਪੇਸ਼ੈਂਸ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਅਸੀਂ ਜੇ ਪੇਸ਼ੈਂਸ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਸਾਡੇ ਵਿੱਚ ਬਹੁਤ ਘੱਟ ਹੈ, ਤਾਂ ਕਰਕੇ ਬੱਚਿਆਂ ਦੇ ਵਿੱਚ ਘੱਟ ਹੈ। ਜੇ ਸਾਡਾ ਪੇਸ਼ੈਂਸ ਲੈਵਲ ਅੱਛਾ ਰਹੇਗਾ ਤਾਂ ਆਬਵੀਅਸਲੀ ਇਹ ਬੱਚਿਆਂ ਦਾ ਪੇਸ਼ੈਂਸ ਲੈਵਲ ਵੀ ਅੱਛਾ ਹੀ ਹੋਏਗਾ, ਕਿਉਂਕਿ ਇਨਹੈਰਿਟ ਜਿਹੜੇ ਮੋਰਲ ਵੈਲਿਊਜ਼ ਨੇ ਉਹ ਸਾਰੇ ਅਸੀਂ ਇਨਹੈਰਿਟ ਕਰਨੇ ਆ, ਪੈਰੈਂਟਸ ਤੋਂ ਆਉਂਦੇ ਨੇ। ਬੱਚਿਆਂ ਨੂੰ ਆਪਾਂ ਕੋਈ ਬਾਏ ਬਰਥ ਕੁਛ ਵੀ ਨਹੀਂ ਹੁੰਦਾ ਹੈਗਾ, ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ, ਬਟ ਉਹ ਜਿੱਦਾਂ ਦੇ ਐਟਮੋਸਫੀਅਰ 'ਚ ਹੁੰਦੇ ਆ ਬੱਚੇ, ਜਿੱਦਾਂ ਦੇ ਐਟਮੋਸਫੀਅਰ 'ਚ ਵਿਚਰਦੇ ਆ, ਤਾਂ ਉਹ 'ਤੇ ਡਿਪੈਂਡ ਕਰਦਾ ਕਿ ਬੱਚੇ ਦਾ ਬਿਹੇਵੀਅਰ ਕਿੱਦਾਂ ਦਾ ਆ, ਰਾਈਟ? ਮੈਂ ਮੈਂ ਵੈਸੇ ਇਹ ਮੇਰੇ ਲਈ ਕੰਪਲੀਕੇਟਡ ਚੀਜ਼, ਰਾਈਟ? ਮੈਂ ਤੁਸੀਂ ਮੈਨੂੰ ਹੁਣੀ ਕਹੇ ਵੀ ਕਾਰਪੋਰਲ ਪਨਿਸ਼ਮੈਂਟ ਜਾਂ ਮਾਰਨਾ ਕੁੱਟਣਾ, ਹੈ ਨਾ? ਤਾਂ ਮੈਂ ਸਟਿਲ ਹਜੇ ਕਰਦੀ ਹਾਂ, ਮੈਂ ਕੈਮਰਾ ਦੇ ਸਾਹਮਣੇ ਕਹਿ ਰਹੀ ਹਾਂ, but the thing is that ਉਹ ਬੱਚੇ ਨੇ ਜਿਹੜੇ ਉਹ ਓਨਾ ਕੁ ਹੀ ਅਸੀਂ ਕਰਦੇ ਹਾਂ ਵੀ ਕਿ ਹਾਂ, ਬੱਚੇ ਟੋਲਰੇਟ ਵੀ ਕਰ ਲੈਂਦੇ ਆ, ਉਹ ਬੱਚੇ ਸਾਨੂੰ ਆਪਣੇ ਐਜ਼ ਅ ਪੈਰੈਂਟ ਲੈਂਦੇ ਆ, ਠੀਕ ਹੈ? ਪੈਰੈਂਟ ਅੱਜ ਵੀ ਘਰਾਂ ਦੇ ਵਿੱਚ ਕਰਦੇ ਆ, ਮਾਰਦੇ ਆ, ਬਟ ਸਕੂਲ ਨੂੰ ਉਹ ਬਰਦਾਸ਼ਤ ਨਹੀਂ ਕਰਦੇ ਵੀ ਸਕੂਲ 'ਚ ਟੀਚਰ ਨੇ ਮਾਰਿਆ, ਹੈ ਨਾ? ਬਟ ਜੇ ਅਸੀਂ ਪੈਰੈਂਟ ਦੇ ਤੌਰ 'ਤੇ ਉਹਨਾਂ ਨੂੰ ਟਰੀਟ ਕਰਦੇ ਹਾਂ ਬੱਚਿਆਂ ਨੂੰ, ਤਾਂ ਬੱਚਿਆਂ ਨੂੰ ਫੀਲ ਹੀ ਨਹੀਂ ਹੁੰਦਾ। ਹੁਣ ਸਾਡੇ ਨਾਲ ਮੇਰੇ ਜਿੰਨੇ ਵੀ ਬੱਚੇ ਆਏ ਨੇ, ਮੋਸਟ ਪ੍ਰੋਬੇਬਲੀ ਤੁਹਾਨੂੰ ਤੁਸੀਂ ਕਿਸੇ ਨਾਲ ਵੀ ਗੱਲ ਕਰੋਗੇ ਤਾਂ ਸਾਰੇ ਬੱਚੇ ਤੁਹਾਨੂੰ ਇਹੀ ਕਹਿਣਗੇ ਕਿ ਸਾਨੂੰ ਟੀਚਰਸ ਹਮੇਸ਼ਾ ਸਾਡੇ ਪੈਰੈਂਟਸ ਦੀ ਤਰ੍ਹਾਂ ਟਰੀਟ ਕਰਦੇ ਆ, ਰਾਈਟ? ਜੇ ਤਾਂ ਅਸੀਂ ਐਜ਼ ਅ ਟੀਚਰ ਰਹਾਂਗੇ ਤਾਂ ਉਹ ਗੱਲਾਂ ਆਉਣਗੀਆਂ, ਬਕਾਇਦਾ ਆਉਣਗੀਆਂ ਇਹ ਪ੍ਰੋਬਲਮ ਸਾਨੂੰ, ਬਟ ਜੇ ਅਸੀਂ ਐਜ਼ ਅ ਪੈਰੈਂਟ ਡੀਲ ਕਰਦੇ ਤਾਂ ਸਾਨੂੰ ਕਿਤੇ ਕੋਈ ਇਸ਼ੂ ਨਹੀਂ ਆਏਗਾ।
ਅੱਛਾ, ਪਹਿਲਾਂ ਦੇਖਿਆ ਗਿਆ ਸੀ ਇੱਕ ਥਾਂ ਤੇ ਆਪਾਂ ਪੰਜਾਬ ਦੇ ਵਿੱਚ ਇੱਕ ਖਬਰ ਨਿਕਲ ਕੇ ਆਈ ਸੀ ਕਿ ਇੱਕ ਟੀਚਰ ਵੱਲੋਂ ਬੱਚਿਆਂ ਨੂੰ ਮਾਰਿਆ ਗਿਆ ਤੇ ਇਹ ਕਿਹਾ ਗਿਆ ਕਿ ਉਹਨਾਂ ਦੇ ਵਿੱਚੋਂ ਅ, ਪੀਰ ਆਉਂਦੇ ਨੇ, ਮਾਤਾ ਆਉਂਦੀਆਂ ਨੇ ਤੇ ਉਹਨਾਂ ਨੂੰ ਕਾਫੀ ਬੱਚਿਆਂ ਨੂੰ ਕੁੱਟਿਆ ਗਿਆ ਤੇ ਹਾਲਾਂਕਿ ਸੜਕ ਵੀ ਰੋਕੀ ਗਈ ਸੀ ਬੱਚਿਆਂ। ਤੁਹਾਨੂੰ ਕੀ ਲੱਗਦਾ ਕਿ ਗੁੱਸੇ ਦੇ ਵਿੱਚ ਕਈ ਵਾਰੀ ਐਦਾਂ ਹੁੰਦਾ ਕਿ ਬਾਅਦ ਦੇ ਵਿੱਚ ਇਹ ਨਾਂ ਦਿੱਤਾ ਜਾਂਦਾ ਕਿ ਜਾਂ ਤਾਂ ਫਿਰ ਉਹਨਾਂ ਦੇ ਪੀਰ ਆਉਂਦੇ ਨੇ ਜਾਂ ਮਾਤਾ ਆਉਂਦੀਆਂ ਨੇ, ਇਹ ਗੱਲਾਂ ਹੁੰਦੀਆਂ ਨੇ ਕੁਝ ਗੁੱਸੇ ਦੇ ਵਿੱਚ ਵੀ?
ਸਰ, ਇੱਦਾਂ ਮੇਰੇ ਸਾਹਮਣੇ ਤਾਂ ਕੋਈ ਅਜੇ ਤੱਕ ਸਿਚੁਏਸ਼ਨ ਨਹੀਂ ਆਈ ਹੈ ਕਿ ਸਾਨੂੰ ਫੇਸ ਕਰਨੀ ਪਵੇ ਇੱਦਾਂ ਦੀ ਸਿਚੁਏਸ਼ਨ, because ਜੇ ਇਹ ਨਿਊਜ਼ ਆਈ ਵੀ ਹੋਏਗੀ ਤਾਂ we don't know, ਇਹਦੇ 'ਤੇ ਕਮੈਂਟ ਅਸੀਂ ਕੁਝ ਨਹੀਂ ਕਰ ਸਕਦੇ ਹੈਗੇ। ਬਟ ਜੋ ਸਾਨੂੰ ਸਾਡਾ ਪਤਾ ਹੈ ਤਾਂ ਇਹੀ ਪਤਾ ਹੈ ਕਿ ਅਸੀਂ ਬੀਇੰਗ ਅ ਪੈਰੈਂਟ ਕੰਮ ਕਰਦੇ ਹਾਂ ਬੱਚਿਆਂ ਦੇ ਨਾਲ, ਤਾਂ ਉਹ ਬੱਚੇ ਵੀ ਸਟੂਡੈਂਟ ਨਹੀਂ ਆ, ਸਾਡੇ ਲਈ ਆਪਣੇ ਬੱਚੇ ਹੈ, ਹੈ ਨਾ? ਤਾਂ ਸਾਡੇ ਲਈ ਸਾਡੇ ਲਈ ਸਾਰਾ ਕੁਝ ਸਹੀ ਚੱਲਦਾ ਹੈਗਾ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ। ਤੁਹਾਡਾ ਕੀ ਨਾਂ ਹੈ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹਰਲਵਪ੍ਰੀਤ ਕੌਰ ਹੈ।
ਅੱਛਾ, ਤੁਸੀਂ ਆਪ ਟੀਚਰ ਹੋ?
ਹਾਂਜੀ।
ਪਰ ਤੁਸੀਂ ਲੱਗਦੇ ਬੱਚੇ ਹੋ।
ਨਹੀਂ, ਮੈਂ ਟੀਚਰ ਹਾਂ, ਮੈਥਮੈਟਿਕਸ ਟੀਚ ਕਰਦੀ ਹਾਂ ਐਂਡ ਇੰਗਲਿਸ਼।
ਅੱਛਾ, ਫੈਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਿ ਕੋਈ ਦੌਰ ਸੀ ਕਿ ਬੱਚਿਆਂ ਨੂੰ ਅਸੀਂ ਕੋਈ ਛੱਲਾ ਪਾਉਣ ਤੋਂ ਵੀ ਰੋਕਿਆ ਜਾਂਦਾ ਸੀ ਤੇ ਬਹੁਤ ਗੱਲਾਂ ਇੱਦਾਂ ਹੋਏ, ਚੂੜੀਆਂ ਤੋਂ ਰੋਕਿਆ ਜਾਂਦਾ ਸੀ ਕੁੜੀਆਂ ਨੂੰ, ਛੱਲਿਆਂ ਤੋਂ ਰੋਕਿਆ ਜਾਂਦਾ ਸੀ, ਸੈਂਟ ਤੋਂ ਰੋਕਿਆ ਜਾਂਦਾ ਸੀ, ਕਿ ਅੱਜ ਟੀਚਰ ਆਪ ਇੰਨਾ ਫੈਸ਼ਨ ਕਰਕੇ ਸਕੂਲੇ ਆਉਂਦੀਆਂ ਨੇ, ਕੀ ਕਹੋਗੇ?
ਇਹ ਐਡਵਾ ਐਡਵਾਂਸਮੈਂਟ ਹੈ, ਜਿੱਦਾਂ ਜਿੱਦਾਂ ਟੈਕਨੋਲੋਜੀ ਵੱਧਦੀ ਜਾਂਦੀ ਹੈ, ਹੁਣ ਬੱਚੇ ਵੀ ਸਾਨੂੰ ਦੇਖ ਦੇਖ ਕੇ ਅੱਗੇ ਚੱਲਦੇ ਪਏ ਹੈ। ਬਸ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਸਕੂਲ ਦੇ ਵਿੱਚ ਟੀਚਰ ਸਾਡੇ ਯੂਨੀਫਾਰਮਸ ਨਾਲ ਆਉਂਦੇ ਆ, ਰਾਈਟ? ਹਾਂ, ਬਟ ਹਾਂ, ਅਕੋਰਡਿੰਗ ਟੂ the atmosphere ਸਾਨੂੰ ਉਸ ਦੇ ਅਕੋਰਡਿੰਗ ਹੀ ਟੀਚਰ ਨੂੰ ਬਿਹੇਵ ਕਰਨਾ ਪੈਂਦਾ, ਉਸੇ ਤਰ੍ਹਾਂ ਦੇ ਹੇਅਰ ਸਟਾਈਲਸ ਰਹਿੰਦੇ ਆ। ਹੁਣ ਇਹ ਤਾਂ ਹੈ ਨਹੀਂ ਕਿ ਟੀਚਰ ਸਕੂਲ ਦੇ ਵਿੱਚ ਆ ਰਹੇ ਆ ਜੀ, ਮੇਕਅਪ ਪੂਰਾ ਕਰਕੇ ਆਉਣਗੇ। ਨੋ, I don't know ਕਿ ਕੋਈ ਇਹੋ ਜਿਹਾ ਸਕੂਲ ਹੋਏਗਾ ਕਿ ਇੱਦਾਂ ਉਹਨਾਂ ਨੂੰ ਪਰਟੀਕੂਲਰ ਉਹਨਾਂ ਨੂੰ ਇੰਸਟਰਕਸ਼ਨਸ ਦਿੱਤੀਆਂ ਜਾਣਗੀਆਂ ਕਿ ਉਹ ਇੱਦਾਂ ਰੈਡੀ ਹੋ ਕੇ ਆਉਣ। ਹਾਂ, ਜਦੋਂ ਟ੍ਰਿਪਸ 'ਤੇ ਆਉਂਦੇ ਹਾਂ, ਜਾਂਦੇ ਹਾਂ, ਤਾਂ ਸਾਡਾ ਆਪਣਾ ਸਾਡਾ ਪਹਿਰਾਵਾ ਅਲੱਗ ਰਹੇਗਾ, ਸਕੂਲ ਦੇ ਵਿੱਚ ਸਭ ਦਾ ਪਹਿਰਾਵਾ ਅਲੱਗ ਰਹੇਗਾ। ਤਾਂ fashion is not about the ਮਤਲਬ like makeup and all the things, it's about how you carry the things, ਹੈ ਨਾ? ਤੋ ਟੀਚਰ ਸਿਰਫ ਇੱਕ ਸਿੰਪਲ ਹੀ ਕੈਰੀ ਕਰਦੇ ਆ ਚੀਜ਼ਾਂ ਨੂੰ, ਹੈ ਨਾ? ਤਾਂ ਉਹਨਾਂ ਦੀ ਯੂਨੀਫਾਰਮ ਹੈਗੀ ਹੈ। ਤੋ I don't think ਕਿ you are saying ਕਿ ਤੁਸੀਂ ਕਹਿ ਰਹੇ ਹੋ ਕਿ ਫੈਸ਼ਨ ਕਰਕੇ ਆਉਂਦੇ ਟੀਚਰਸ, ਤੋ it's not about the
ਨਹੀਂ, ਮੈਂ ਮੈਂ ਦੇਖਿਆ, ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਬਹੁਤ ਸਾਰੇ ਟੀਚਰ ਐਦਾਂ ਦੇ ਨੇ। ਤੁਸੀਂ ਚਲੋ ਠੀਕ ਹੈ, ਤੁਹਾਡੇ ਇੱਕ ਸਕੂਲ ਦੇ ਵਿੱਚ ਤੁਸੀਂ ਯੂਨੀਫਾਰਮ ਪਾਉਂਦੇ ਹੋਣੇ, ਸਾਰੇ ਵਧੀਆ ਤਰੀਕੇ ਨਾਲ ਆਉਂਦੇ ਹੋਣੇ, ਪਰ ਬਹੁਤ ਸਾਰੇ ਅੱਜ ਸਕੂਲ ਹੈਗੇ ਨੇ ਜਿਹੜੇ ਇੱਕ ਸਕੂਲ ਨੂੰ ਵੀ ਫੈਸ਼ਨ ਦੇ ਤੌਰ ਤੇ ਦੇਖਦੇ ਨੇ ਕਿ ਜਿਹੜੇ ਟੀਚਰ ਹੁੰਦੇ ਨੇ ਇੱਦਾਂ ਆਉਂਦੇ ਨੇ, ਫੈਸ਼ਨ ਕਰਕੇ ਆਉਂਦੇ ਨੇ, ਕਿ ਸਭ ਨੂੰ ਪਤਾ ਹੀ ਹੈ।
most of the most of the
ਵੈਸੇ ਸਾਡੇ ਕੋਲ ਬਹੁਤ ਜ- ਗੱਲਾਂ ਨੇ, ਚਲੋ ਕੋਈ ਗੱਲ ਨਹੀਂ, ਆਪਾਂ ਜਿੱਦਾਂ ਗੱਲ ਕਰ ਲਈ ਕਿ ਅੱਜ ਕੱਲ੍ਹ ਮੈਂ ਦੇਖਿਆ ਕਿ ਬੱਚਿਆਂ ਦੇ ਵਿੱਚ ਜਿੱਦਾਂ ਸਹਿਣਸ਼ੀਲਤਾ ਨਹੀਂ ਰਹਿ ਗਈ ਤੇ ਮੈਂ ਦੇਖਿਆ ਕਿ ਇੱਕ ਖਬਰ ਆਈ ਸੀ ਕਿ ਹੁਣ ਸਾਡੇ ਇਲਾਕੇ ਦੀ ਹੈ ਕਿ ਇੱਕ ਬੱਚੇ ਨੇ ਇੱਕ ਟੀਚਰ ਦੇ ਥੱਪੜ ਮਾਰਿਆ। ਤੁਹਾਨੂੰ ਕੀ ਲੱਗਦਾ ਕਿ ਅੱਜ ਕੱਲ੍ਹ ਬੱਚਾ ਕਿੰਨਾ ਉਹ ਹੋ ਗਿਆ ਕਿ ਇੰਨਾ ਮਾੜਾ ਜਿਹਾ ਵੀ ਬਰਦਾਸ਼ਤ ਨਹੀਂ ਕਰਦਾ ਹੈਗਾ ਇਹ ਗੱਲਾਂ ਨੂੰ, ਬਾਅਦ ਦੇ ਵਿੱਚ ਯਾਨੀ ਥਾਣਿਆਂ ਤੱਕ ਗੱਲਾਂ ਜਾਂਦੀਆਂ ਨੇ ਜੀ?
Sir, sorry to say, ਮੈਂ ਪਹਿਲਾਂ ਤੁਹਾਨੂੰ ਇੱਕ ਕੁਐਸਚਨ ਪੁੱਟ ਕਰਨਾ ਚਾਹੂੰਗੀ, ਠੀਕ ਹੈ?
ਤੁਸੀਂ ਮੈਰਿਡ ਹੋ?
ਦੋ ਬੱਚੇ ਨੇ ਜੀ ਮੇਰੇ।
ਜੀ ਹੈ, ਠੀਕ ਹੈ। ਤੁਹਾਡੇ ਪੈਰੈਂਟਸ ਹੈ, ਛੋਟੇ ਸੀ ਜਦੋਂ ਤੁਸੀਂ ਜਾਂ ਕਿੱਦਾਂ ਸੀ? ਤਾਂ ਜਦੋਂ ਅ, ਤੁਹਾਨੂੰ ਤੁਹਾਡੇ ਪੈਰੈਂਟਸ ਰੋਕਦੇ ਸੀ ਤਾਂ ਤੁਹਾਨੂੰ ਗੁੱਸਾ ਆਉਂਦਾ ਸੀ?
ਆਂਦਾ ਸੀ, ਹਾਂਜੀ, ਕੁੱਟਦੇ ਵੀ ਸਾਡੇ ਬੱਚੇ।
ਕੁੱਟਦੇ ਸੀ? ਬਿਲਕੁਲ ਕੁੱਟਦੇ ਸੀ। ਤੁਸੀਂ ਕੰਟਰੋਲ ਕਰਦੇ ਸੀ ਤੁਸੀਂ ਗੁੱਸੇ ਨੂੰ? ਐਂਗਰ ਕੰਟਰੋਲ ਹੁੰਦਾ ਸੀ, ਰਾਈਟ, ਹੈ ਨਾ? ਬਟ ਹੁਣ ਤੁਸੀਂ ਜਦੋਂ ਬੱਚੇ ਨੂੰ ਸਕੂਲ ਕਹਿ ਕੇ ਭੇਜ ਰਹੇ ਹੋ ਕਿ ਬੇਟਾ, ਜੇ ਤੈਨੂੰ ਕਿਸੇ ਨੇ ਸਕੂਲ 'ਚ ਹੱਥ ਲਾਇਆ ਤਾਂ ਮੈਨੂੰ ਆ ਕੇ ਦੱਸਣਾ।
ਮੈਂ ਉਹੀ ਗੱਲ,
ਤੁਸੀਂ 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 ਬੱਚੇ ਨੂੰ ਪਹਿਲਾਂ ਤਾਂ ਪ੍ਰਿਪੇਅਰ ਕੀਤਾ ਹੈ ਕਿ ਬੇਟਾ, ਜੇ ਤੈਨੂੰ ਸਕੂਲ 'ਚ ਟੀਚਰ ਨੇ ਟੱਚ ਕੀਤਾ, ਤੁਸੀਂ ਮੈਨੂੰ ਆ ਕੇ ਦੱਸਣਾ ਹੈ, ਹੈ ਨਾ? ਫਸਟ ਆਫ ਆਲ ਤੁਸੀਂ ਬੱਚੇ ਨੂੰ ਸਮਝਾ ਕੇ ਭੇਜੋ ਕਿ ਬੇਟਾ, ਸਕੂਲ 'ਚ ਟੀਚਰਸ ਵੀ ਤੁਹਾਡੇ ਪੈਰੈਂਟਸ ਨੇ, ਸਾਡੇ ਨਾਲੋਂ ਵੱਧ ਤੁਹਾਡੇ ਪੈਰੈਂਟ ਉਹ ਨੇ, ਕਿਉਂਕਿ ਤੁਸੀਂ ਸੱਤ ਟੂ ਅੱਠ ਆਵਰਸ ਉਹਨਾਂ ਦੇ ਕੋਲ ਰਹਿੰਦੇ ਹੋ, ਹੈ ਨਾ? ਜਦੋਂ ਹੁਣ ਤੁਸੀਂ ਬੱਚੇ ਦਾ ਮਾਈਂਡ ਸੈਟ ਕਰਦਾ ਤਾਂ ਆਬਵੀਅਸਲੀ ਹੈ ਕਿ ਉਹ ਬੱਚਾ, ਬੱਚੇ ਦੇ ਵਿੱਚ ਪੇਸ਼ੈਂਸ ਲੈਵਲ ਤੁਸੀਂ ਖੁਦ ਘੱਟ ਕਰ ਰਹੇ ਹੋ। ਕਰਦੇ ਹੋ ਕਿ ਨਹੀਂ ਕਰਦੇ? ਤਾਂ ਉਹ ਪੇਸ਼ੈਂਸ ਲੈਵਲ ਗਰੋ ਕਦੋਂ ਹੋਊਗਾ? ਜਦੋਂ ਅਸੀਂ ਉਹਨਾਂ ਨੂੰ ਪੇਸ਼ੈਂਸ ਲੈਵਲ ਦੇਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਖੁਦ ਇਨਹੈਰਿਟ ਨਹੀਂ ਕਰ ਰਹੇ ਹਾਂ ਉਹਨਾਂ ਦੇ ਵਿੱਚ, ਤਾਂ ਉਹ
ਯਾਨੀ ਕਮੀਆਂ ਅੱਜ, ਯਾਨੀ ਕਹਿਣ ਦਾ ਕਮੀਆਂ ਸਾਡੇ ਆਪਣੇ ਚਾਹੇ ਮਾਂ-ਬਾਪ ਦੇ ਵਿੱਚ।
ਪੈਰੈਂਟਸ ਦੇ ਵਿੱਚ ਨੇ, ਟੀਚਰਸ ਵਿੱਚ ਵੀ ਹੋਣਗੇ। ਮੈਂ ਆਮ not saying, ਕਿਉਂਕਿ ਟੀਚਰਸ ਵੀ ਪੈਰੈਂਟ ਨੇ, ਹਨਾ? ਉਹ ਕੋਈ ਉਹ ਨਹੀਂ ਹੈ। ਬਟ ਗੱਲ ਕੀ ਹੈ ਕਿ ਪੇਸ਼ੈਂਸ ਲੈਵਲ ਅਸੀਂ ਆਪਣਾ ਖੁਦ ਖਤਮ ਕਰ ਚੁੱਕੇ ਹਾਂ, ਤਾਂ ਕਰਕੇ ਬੱਚਿਆਂ ਦੇ ਵਿੱਚ ਖਤਮ ਹੋਇਆ ਉਹ, ਰਾਈਟ?
ਮੈਂ ਉਹੀ ਗੱਲ ਕਰ ਰਿਹਾ ਕਿ ਮਾਂ-ਬਾਪ ਅੱਜ ਇੰਨੇ ਸੋਹਲ ਹੋ ਗਏ ਕਿ ਆਪਣੇ ਬੱਚਿਆਂ ਨੂੰ ਕਿੰਨਾ ਪਿਆਰ ਕਰਦੇ ਨੇ, ਕੋਈ ਡਾਂਟਦਾ ਤਦੇ ਹੀ ਕਹਿੰਦੇ ਨੇ, ਟੀਚਰਾਂ ਤੱਕ ਚਲੇ ਜਾਂਦੇ।
ਉਹਨੂੰ ਪਿਆਰ ਦੀ ਪਿਆਰ ਆਪਾਂ ਪਿਆਰ ਆਪਾਂ ਜਿਵੇਂ ਆਪਣੇ ਵੱਡੇ ਬਜ਼ੁਰਗ ਕਹਿੰਦੇ ਸੀ ਨਾ, ਲਾਡ ਪਿਆਰ ਆ ਜਿਹੜਾ ਉਹ ਪਹਿਨਣ ਦਾ, ਖਾਣ ਪੀਣ ਦਾ ਹੋਣਾ ਚਾਹੀਦਾ, ਹੈ ਨਾ? ਤਾਂ ਜਿਹੜੀ ਅਸੀਂ ਬੱਚੇ ਨੂੰ ਮੋਰਲ ਵੈਲਿਊਜ਼ ਦੇਣੀਆਂ, ਉਹਨਾਂ ਦਾ ਮੇਰੇ ਖਿਆਲ 'ਚ ਲਾਡ ਪਿਆਰ ਨਾਲ ਨਹੀਂ, ਉਹ ਬੱਚੇ ਨੂੰ ਸਟ੍ਰਿਕਟਲੀ ਵੀ ਬੋਲਣਾ ਪੈਂਦਾ, ਪਿਆਰ ਨਾਲ ਵੀ, ਬੈਲੈਂਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਹੈ ਨਾ? ਇਕੁਇਲਿਬਿਲਿਟੀ ਹੋਣੀ ਚਾਹੀਦੀ ਆ। ਤਾਂ ਕੀ ਹੈ, ਸਾਨੂੰ ਪਹਿਲਾਂ ਆਪਣੇ ਆਪ ਨੂੰ ਇੰਪਰੂਵ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫੋਰ ਮੈਂ ਇੱਕ ਸਿੰਪਲ ਜਿਹੀ ਐਗਜ਼ਾਮਪਲ ਦਿੰਦੀ ਹਾਂ। ਮੈਂ ਮੈਂ ਫੋਨ ਦੇਖਦੀ ਹਾਂ, ਰਾਈਟ? ਠੀਕ ਹੈ। ਮੈਂ ਜਾਂਦੇ ਸਾਰ ਪਹਿਲਾਂ ਆਪਣਾ ਫੋਨ ਚੈੱਕ ਕਰਦੀ ਹਾਂ ਘਰ ਜਾ ਕੇ, ਹੈ ਨਾ? ਤਾਂ ਕੀ ਹੈ, ਮੇਰੀ ਬੇਟੀ ਨੂੰ ਵੀ ਟਾਈਮ ਮਿਲਦਾ ਗਾ, ਉਹ ਵੀ ਫੋਨ ਚੈੱਕ ਕਰ ਲੈਂਦੀ ਹੈ, ਠੀਕ ਹੈ, ਉਹ ਵੀ ਫੋਨ ਦੇਖਦੀ ਹੈ। ਜੇ ਮੈਂ ਜਾ ਕੇ ਆਪਣਾ ਫੋਨ ਰੱਖਦਾ, ਠੀਕ ਹੈ, ਤਾਂ ਉਹਨੂੰ ਵੀ ਫੋਨ ਦੇਖਣ ਦਾ ਕੋਈ ਉਹ ਨਹੀਂ ਹੋਏਗਾ ਕਿ ਹਾਂ, ਮੰਮਾ ਕੰਮ ਕਰ ਰਿਹਾ, ਤਾਂ ਉਹ ਵੀ ਮੇਰੇ ਨਾਲ ਹੈਲਪ ਕਰਦੀ ਹੈ। ਜਦੋਂ ਮੈਂ ਫੋਨ 'ਤੇ ਹੁੰਦੀ ਹਾਂ ਤਾਂ ਉਹ ਵੀ ਫੋਨ 'ਤੇ ਹੁੰਦੀ ਹੈ, ਜਸਟ because of ਮੀ, ਮੇਰੇ ਕਰਕੇ ਆ, ਹੈ ਨਾ? ਤਾਂ ਸਾਨੂੰ ਖੁਦ ਨੂੰ ਬਿਲਡ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਡੀਆਂ ਮੋਰਲ ਵੈਲਿਊਜ਼ ਵੀਕ ਹੋ ਚੁੱਕੀਆਂ ਨੇ ਕਿਤੇ ਨਾ ਕਿਤੇ। ਆਪਾਂ ਇਹ ਸਾਨੂੰ ਐਡਮਿਟ ਕਰਨਾ ਚਾਹੀਦਾ ਕਿ ਸਾਡੀਆਂ ਆਪਣੀਆਂ ਮੋਰਲ ਵੈਲਿਊਜ਼ ਜਿਹੜੀਆਂ ਸੀਗੀਆਂ, ਉਹ ਡੀਗ੍ਰੇਡ ਹੁੰਦੀਆਂ ਜਾ ਰਹੀਆਂ ਸੀ, ਬੱਚਿਆਂ ਦੇ ਵਿੱਚ ਉਹ ਹੋਰ ਵੀ ਜ਼ਿਆਦਾ ਡੀਗ੍ਰੇਡ ਹੁੰਦੀਆਂ ਜਾ ਰਹੀਆਂ ਨੇ, ਹੈ ਨਾ? ਤਾਂ ਮੋਰਲ ਵੈਲਿਊਜ਼ ਬਹੁਤ ਵੱਡਾ ਇੱਕ ਅੱਜ ਦਾ ਵਿਸ਼ਾ ਹੈਗਾ ਜਿਹੜਾ ਕਿ ਮਤਲਬ ਸਾਨੂੰ ਹਾਈਲਾਈਟ ਕਰਨਾ ਚਾਹੀਦਾ, ਕਿਉਂਕਿ ਜੇ ਅਸੀਂ ਅੱਜ ਹਾਈਲਾਈਟ ਨਹੀਂ ਕਰਾਂਗੇ ਤਾਂ ਕੱਲ੍ਹ ਨੂੰ ਸਾਨੂੰ ਸਾਨੂੰ ਤਾਂ ਭੁਗਤਣਾ ਪੈਣਾ ਹੀ ਆ, ਨਾਲ ਸਾਡੇ ਬੱਚਿਆਂ ਨੂੰ ਜ਼ਿਆਦਾ ਭੁਗਤਣਾ ਪਏਗਾ।
ਸਹੀ ਗੱਲ ਹੈ ਜੀ, ਬੱਚੇ ਵਾਕਈ ਬੱਚੇ ਰੱਬ ਦਾ ਰੂਪ ਹੁੰਦੇ ਨੇ। ਮੈਂ ਕਹਾਂ ਕੈਮਰਾਮੈਨ ਨੂੰ ਕਿ ਬੱਚਿਆਂ ਵੱਲ ਥੋੜਾ ਜਿਹਾ ਕੈਮਰਾ ਘੁਮਾ ਦੇਣਾ। ਸੋ ਬਹੁਤ ਵਧੀਆ ਮੈਮ, ਤੁਸੀਂ ਗੱਲਾਂ ਬਾਤਾਂ ਕੀਤੀਆਂ, ਸੋ thank you, ਤੁਹਾਡਾ ਇੰਨਾ ਸਮਾਂ ਲਿੱਤਾ ਸੀ। ਸੋ ਧੰਨਵਾਦ, ਤੁਸੀਂ ਇੰਨਾ ਸਮਾਂ ਦਿੱਤਾ।
Thank you, thank you sir, thank you, thank you so much.
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ, ਸੋ ਕਮੈਂਟ ਕਰਕੇ ਜਰੂਰ ਦੱਸਣਾ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਬਾਲੀਵੁੱਡ ਇੰਡਸਟਰੀ ਦੀ ਅਤੇ ਹੋਰ ਤਾਜ਼ਾ ਖਬਰਾਂ ਦੇ ਲਈ ਤੁਹਾਡੇ ਤੱਕ ਸਾਰੀਆਂ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਲੈਣ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਆਗਿਆ ਮੇਰੇ ਸਹਿਯੋਗੀ ਗੁਰੀ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।